ਸਹੀ ਗੱਲ ਆ।
ਠੀਕ ਹੈ, ਬਾਕੀ ਇਹ ਜਿੰਨਾ ਜਿਹੜੇ ਲੈਂਦੇ ਆ ਉਹਨਾਂ ਨੇ ਅੱਗੇ ਵੇਚਣੀ ਆ ਰੋਟੀ, ਉਹਨਾਂ ਨੂੰ ਵੀ ਛੱਡ ਦੇ।
ਤੂੰ ਵੀ ਆ ਜਾ, ਕਿੱਧਰ ਰਹਿ ਗਿਆ ਰਾਜੂ?
ਮੂਹਰੇ ਰੱਖ ਪੱਠ ਵੀ ਆਹ ਪੱਠ ਦਾ ਸੌਦਾ ਹੁੰਦਾ। ਹੁਣ ਤੂੰ ਐਂ ਦੱਸ ਵੀ ਕਿੰਨੇ ਦੀ ਵੇਚਣੀ ਆ? ਜੇ ਰਾਏ ਕਰਕੇ ਆਉਣੀ ਆ, ਰਾਏ ਕਰਿਆ ਉਹ ਪਹਿਲਾਂ ਆਪਦੀ ਰਾਏ ਕਰਨੀ ਆ, ਰਾਏ ਕਰ ਲਿਓ। ਇਹਨਾਂ ਨੂੰ ਰੋਟੀ ਛੱਡ ਕੇ ਸੌਦਾ ਕਰਨਾ, ਸੌਦਾ ਕਰਨਾ ਵੀ ਲਾਜ਼ਮੀ ਹੈ।
ਆਪਣੇ ਵਾਲੇ ਬੱਕਰੇ ਦੀ ਪੱਠ।
ਆਹੋ,
ਸਾਰੇ ਦਲਾਲ ਇਕੱਠੇ ਹੋ ਜਾ,
ਇਹਨੇ ਵੇਚਣੀ ਹੈ ਯਾਰ ਇਹਨੇ।
ਆ ਜਾ ਰਾਜੂ, ਆ ਜਾ ਕਰਾ।
ਦੱਸ, ਕੋਈ ਨਹੀਂ, ਕੋਈ ਨਹੀਂ, ਕਰ ਲਾਂਗੇ, ਕੋਈ ਚੱਕਰ ਨਹੀਂ। ਹਾਂ ਦੱਸ ਕਿੰਨੇ ਦੀ ਵੇਚਣੀ ਹੈ?
ਕਾਲਾ ਖਰੀਦਦਾਰ ਕਰੋ ਜੀ, ਕਰੋ।
ਬੋਲ ਕਰਾਂ।
ਵੇਖ ਲਓ ਤੁਸੀਂ, ਲਾ ਲਾ ਦਿਓ।
ਕੀ ਮੰਗਿਆ ਸੀਗਾ?
ਮੈਂ 12 ਮੰਗਿਆ।
ਕੀ ਲਾਇਆ ਤੂੰ?
ਹੋਰ ਘੱਟ ਦੇ ਦਿਓ ਜੀ 5-400, 11,000 ਦੀ ਲੈ ਜਾਓ।
ਨਹੀਂ, 11 ਦੀ ਲੈ ਕੇ ਆਏ, ਕਿੰਨੇ ਦੀ ਕਾਲੇ ਵੇਚਣਗੇ ਯਾਰ?
ਲਾਈ ਚਲੋ ਕਰਾਂ, ਲਾਈ ਚਲੋ ਮੈਂ
11 ਦੀ ਲੈ ਕੇ ਆਏ, ਕਿੰਨੇ ਦੀ ਵੇਚਣਗੇ? ਉਹੋ ਜਿਹੀ ਕੋਈ ਰੱਬ ਲੱਗਦੀ ਗੱਲ।
ਪਿਛਾ ਨੂੰ ਚੌੜਾ ਕਰ ਲੋ ਖਾੜਾ ਬਾਈ।
ਤੂੰ ਹੀ ਆ ਜਾ ਉਰੇ, ਉਹ ਤੂੰ ਆ ਜਾ ਮੂਰੇ।
ਓ ਬਾਈ ਚੌੜਾ ਕਰ ਲੋ ਖਾੜਾ,
ਲੈ ਫੜ ਯਾਰ,
ਕਾਲੇ ਉਹ ਕਾਇਆ ਕੋਈ ਨਹੀਂ ਕਾਲੇ
ਨਹੀਂ, ਕੋਈ ਨਹੀਂ,
ਖਾੜਾ ਚੌੜਾ ਕਰੋ, ਖੁੱਲਾ ਕਰੋ।
ਜਿੰਨੇ ਦਾ ਧਨ, ਜਿੰਨੇ ਦਾ ਧਨ ਆ ਨਾ, ਉਹਨੇ ਦੱਸ ਦੇ। ਇਹਨਾਂ ਨੂੰ ਵੀ ਰੋਟੀ ਛੱਡ ਦੀ, ਪਹਿਲਾ ਸੌਦਾ ਤੇਰੀ। ਮੂੰਹ ਨੂੰ ਹੋ ਜਾ, ਇੱਥੇ ਆ ਜਾ, ਦੱਸੀ ਕਰਾਂ। ਹਾਂ ਨਾ, ਲੈ ਫੜੀ ਕਰਾਂ। ਇੱਧਰ ਨੂੰ ਝਾਕ,
ਕਾਲੇ ਕਰਾ ਦੇ ਫਿਰ ਯਾਰ।
ਇਧਰ ਨੇੜੇ ਜਾ ਕੇ ਨੇੜੇ
ਇੱਧਰ ਨੂੰ ਝਾਕ, ਇੱਕੋ ਹੀ ਨਿਬੇੜ ਦੇ। ਹਾਂ ਨਾ ਵੀ ਇੰਨੇ ਰੁਪਈਆ ਤੋਂ ਘੱਟ ਨਹੀਂ ਦੇਣੀ, ਬਸ ਬਾਹਲੀਆਂ ਗੱਲਾਂ ਚ ਤਾਂ ਨਹੀਂ।
ਬੋਲੀ ਕਰਾਂ, ਬੋਲੀ
10.5 ਦੀ ਲੈ ਯਾਰ ਪਰ।
ਨਹੀਂ ਯਾਰ, 10.5 ਦੀ ਲੈ ਕੇ ਕਿੱਥੇ ਵੇਚਣਗੇ?
ਲੈ ਯਾਰ ਹੋਰ।
ਇਹ ਕਹਿੰਦਾ 6000 ਦੀ, ਇਹ ਕਹਿੰਦਾ 6000 ਦੀ, ਨਾ ਤਾਂ 6 ਦੀ ਹੈ, ਨਾ ਹੀ 10 ਦੀ ਹੈ।
ਨਾ ਨਾ ਸਿੱਧਾ ਬਾਹਲਾ ਯਾਰ।
ਕਿਉਂ ਜੀ? ਇਹ ਆਪ ਨੇ ਲੈ ਮੁੰਡੇ ਨੇ।
ਹੈ
ਆਪਣਾ ਕਰਾਂ
ਬਸ ਕਰ ਆ ਮੁੰਡਾ
ਲੈਂਦਾ ਕਿਹੜਾ ਬਈ?
ਰਾਜੂ ਓਏ, ਰਾਜੂ, ਮੰਡੀ ਦਾ ਨਾਂ ਲੈ ਦੀ ਪਹਿਲਾਂ, ਲਹਿਰਾ ਧੂਰਕੋਟ ਮੰਡੀ।
ਇਹਦੀ ਬਾਹ ਫੜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਖੜੇ ਆ ਲਹਿਰਾ ਧੂੜਕੋਟ, ਜਿੱਥੇ ਕਿ ਰਾਮਪੁਰੇ ਦੇ ਲਵੇ ਤੇ ਬੇਗੇ ਲਹਿਰੇ ਦੇ ਵੀ ਲਵੇ ਆ, ਵਿਚਾਲੇ ਜੇ ਮੰਡੀ ਹੈ। ਬੜੇ ਸਕੂਲ ਦੇ ਪਿਛਲੇ ਪਾਸੇ ਖੇਤ ਦੇ ਵਿੱਚ ਮੰਡੀ ਹੈ, ਬਹੁਤ ਵਧੀਆ ਮੰਡੀ ਹੈ। ਤੇ ਪਹਿਲਾ ਸੌਦਾ ਕਰਨ ਲੱਗੇ ਆ, ਪੱਠ ਹੈ ਡੱਬੇ ਰੰਗ ਦੀ। ਤੇ ਜਿੰਨੇ ਸਾਡੇ ਵਪਾਰੀ ਵੀਰ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ, ਵੇਚਣ ਵਾਲਿਆਂ ਦਾ, ਖਰੀਦਣ ਵਾਲਿਆਂ ਦਾ, ਤੇ ਜਿੰਨੇ ਸਾਡੇ YouTube ਉੱਪਰ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ। ਤੇ ਸਾਡਾ ਜਿਹੜੇ ਮਾਲਕ ਨੇ ਮੰਡੀ ਦੇ, ਬਾਈਆਂ ਦਾ ਮੈਂ ਨਾਂ ਨਹੀਂ ਜਾਣਦਾ, ਮਨੀ
ਮਣੀ ਸਿੱਧੂ।
ਮਨੀ ਸਿੱਧੂ।
ਸਿੱਧੂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਚੱਕਿਆ।
ਪਾਲਾ ਸਰਪੰਚ ਕੋਲੇ ਕੋਲੇ।
ਪਾਲਾ ਸਾਹਿਬ ਸਰਪੰਚ ਜੀ ਇੱਥੇ ਮੌਜੂਦ ਨੇ ਇਸ ਟਾਈਮ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੀ। ਹਾਂਜੀ, ਹੁਣ ਕਰੀਏ ਕੁਛ, ਸਾਡੀ ਗੱਲ ਤੇ ਖੜੇਗਾ,
ਆ ਵੀ ਇੱਧਰ ਕਰੀ।
ਖੜਦਾ ਨਹੀਂ, ਖੜਾਂਗੇ ਯਾਰ।
ਪਿੱਛੇ ਨਾ ਹਟੀ, ਕਿਤੇ ਪਿੱਛੇ ਮੈਦਾਨ ਚੱਕ ਕੇ ਭੱਜੇ।
ਨਹੀਂ ਖੜਦਾ, ਨਹੀਂ ਹਟਦਾ, ਨਹੀਂ ਹਟਦਾ। ਹਿਸਾਬ ਨਾਲ ਤਾਂ ਸੌਦਾ ਹੋਈ ਨਾ, ਰੋਟੀ ਬਣੂਆ ਲੈ ਲੈਣਗੇ।
ਲੈ ਵੀਰੇ ਦੇ ਦੇ ਪੱਠ, ਪਹਿਲਾ ਸੌਦਾ ਹੈ। ਆਪਾਂ ਮੰਡੀ ਚਲਾਉਣੀ ਆ ਬਸ।
ਪਹਿਲਾ ਸੌਦਾ ਤੇਰਾ ਹੈਗਾ ਬਸ।
ਹਾਂਜੀ ਹਾਂ ਜੀ, ਸੱਤ
7000 ਦੀ ਹੋ ਗਈ
ਨਹੀਂ ਠੀਕ ਹੈ ਹੁਣ ਯਾਰ,
ਬਾਹਰ
ਹੈ,
ਠੀਕ ਹੈ,
ਪੱਕਾ ਹੈ।
7000 ਦੀ।
ਕੱਚੀ ਗੱਲ ਨਹੀਂ ਕਹੀ ਤੈਨੂੰ।
ਹੋਰ ਕਸਰ ਕੀ ਰਹਿ ਗਈ?
ਮੇਰੇ ਕਨੀ ਝਾਂਕ, ਮੇਰੇ ਕਨੀ ਝਾਂਕ।
ਇੱਕੋ ਹੀ ਨਿਬੇੜਦੇ ਹਾਂ ਨਾ, ਇੱਕੋ ਹੀ ਹਾਂ ਨਾ।
ਕਾਸਰ ਕੀ ਰਹਿ ਗਈ
ਪਹਿਲਾ ਸੌਦਾ
9 ਦੀ ਲੈ ਜਾਈ ਫਿਰ, 9 ਦੀ ਲੈ ਜਾ।
ਹੈ?
ਨਹੀਂ।
ਕੋਈ ਨੌਂਦ ਨਹੀਂ, ਵਿਕ ਗਈ ਇਹ, ਇਹ ਵਿਕ ਗਈ।
ਇਹ ਇਧਰ ਐ ਕਰਕੇ ਐ ਕਰਕੇ ਐ ਕਰਕੇ, ਇੱਕ ਮਿੰਟ ਇਧਰ ਆ।
ਖੜ ਓਏ, ਚੁੱਪ ਕਰ ਬਸ। ਇਹ ਵਿਕ ਗਈ, ਇਹ ਲੈ ਵਿਕ ਗਈ, ਇਹ ਵਿਕ ਗਈ।
ਨਾ ਨਾ, ਸੁਣ ਤਾਂ ਲੈ, ਸੁਣ ਤਾਂ ਲੈ। ਇਹ ਐ ਲੈ, ਹੱਥ ਜੋੜਨੇ ਆ ਇੱਥੇ ਰਾਜੂ, ਧਰ ਉੱਤੇ।
ਇਹ ਆ ਹੱਥ ਜੋੜ ਤੇ
ਇਹ ਰਾਜੂ ਉੱਤੇ ਹੱਥ ਧਰ, ਉੱਤੇ ਹੱਥ ਧਰ।
ਇਹ ਆ ਲੈ
1 2 3 ਮੋੜੂ ਮੜਾ ਉੱਤੇ ਮਠਿਆਈ ਖਾਊ ਮੱਥੇ ਨਾਲ। ਲਾ ਲਾ ਵੀਰੇ, ਪਹਿਲਾ ਸੌਦਾ ਹੈ।
ਚੱਕ 7.5।
ਲਾ ਲਾ, 7.5 ਦੀ ਹੈ।
ਚੱਕ ਬੱਕਰਾ ਚੱਕ।
ਚੱਕ ਫੜ ਮੁੰਡਿਆ, ਫੜ ਮੁੰਡਿਆ, ਚੱਕ
ਘਰ ਬੋਣੀ
ਘਰ ਬੋਣੀ ਤੂੰ ਤਾਂ ਦੇ ਵੀ
ਹੋਰ ਕੀ ਆ 500 ਦੇ ਕਿੰਨੀ
ਆ 500 ਬਾਈ ਸਾਈ ਵਾਲਾ, ਇਹ ਤੇਰਾ ਕਰਮ ਵਾਲਾ ਸੌਦੇ ਪਹਿਲੇ ਕਰੇ ਨੇ, ਇਹਨੂੰ ਰੱਖ ਸਾਂਭ ਕੇ।
ਦੇ। ਆ ਸਾਈ ਵਾਲਾ ਮੋੜ ਲੈ, ਰੱਖ ਸਾਂ ਕੇ
ਲੈ ਵੀ ਆਓ।
ਲਓ ਜੀ, ਰਨ ਹੋ ਜਾਓ।
ਆ ਜਾ, ਗਾਂਹ ਹੋ ਜਾ। 2000,
2000 ਗਿਣੀ ਚੱਲ।
3000,
ਲੈ ਜਾ ਬਾਈ ਕਾਲੇ।
ਕੋਈ ਨਹੀਂ, ਕੋਈ ਨਹੀਂ, ਲੈ ਲਿਆ।
3 4000,
ਤੇ ਮੈਂ ਕਹਿੰਦਾ ਪੱਠੀ ਕਾਲੀ ਦੀ ਪੂਰੀ।
6000, ਹਾਂ ਹਾਂ ਹਾਂ,
ਬੱਕਰੇ ਦਾ
5000,
5000। ਨਾ ਉਹ ਤਾਂ ਮਿੱਠੂ ਨਾਲ ਗੱਲ ਕਰਦਾ ਸੀ ਮੈਂ।
ਪੰਜ ਹੋ ਗਿਆ, ਪੰਜ।
6।
6000। ਚੱਲ ਥੱਲਿਓਂ 500 ਦੇ ਦੇ।
7000 ਗਿਣੀ ਕਾਲਿਆ।
ਗਿਣ ਲਾ ਬਈ, ਗਿਣ ਲਾ ਆਪਦੇ ਸਾਰੇ।
ਮਕਾਉਣੇ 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 ਦਾ ਵੀ।
35 ਦੂਣਾ 70, 500 ਹੋਰ ਦਿਓ ਜੀ। ਚੱਕੋ ਜੀ, 7.5 ਹੋ ਗਿਆ, ਬਾਕੀ ਇਹਦੇ ਮੋੜ ਦਿਓ।
ਕਿੰਨੇ ਹੋ ਗਏ ਬਾਈ? ਲੈ ਵੀ ਗੱਲ ਸੁਣ ਲੈ ਵੀਰੇ, ਪਹਿਲੀ ਮੰਡੀ ਆਏ ਆ, ਮਸਲੇ 'ਚ ਗਾਲ ਨਹੀਂ, ਸਭਾ 'ਚ ਸੰਗ ਨਹੀਂ।
ਹਾਂ ਹਾਂ।